ਸਤਿ ਸ਼੍ਰੀ ਅਕਾਲ ਜੀ, baljeet enterprise ਤੇ ਅੱਜ ਲੈ ਕੇ ਆਏ ਹਾਂ ਗੱਡੀ ਦੇ ਅੱਗੇ ਲਾਉਣ ਵਾਲਾ ਨੌਂ ਬਾਈ ਬਾਰਾਂ ਇੰਚ ਦਾ ਜਿਹੜਾ ਝੰਡਾ ਲੋਹੇ ਦਾ, ਸਟੀਲ ਦੇ ਵਿੱਚ, ਪਿਓਰ ਸਟੀਲ ਦੇ ਵਿੱਚ ਝੰਡਾ ਹੋਏਗਾ। ਇਹ ਜਿਹੜਾ ਝੰਡਾ ਹੈ ਅੱਗੋਂ ਬਾਰਾਂ ਇੰਚ, ਮਤਲਬ ਕਿ ਇੱਕ ਫੁੱਟ ਲੰਮਾ ਅਤੇ ਨੌਂ ਇੰਚ ਜਿਹੜਾ ਕਿ ਇਹਦੀ ਲੰਬਾਈ ਹੈ। ਸਟੀਲ ਦੇ ਵਿੱਚ ਬਣਿਆ ਹੈ, ਬਹੁਤ ਵੱਡਾ ਝੰਡਾ ਵਾ ਗੱਡੀਆਂ ਦੇ ਅੱਗੇ ਲੱਗਣ ਵਾਲਾ। ਕਈ ਵੀਰ ਕਹਿੰਦੇ ਨੇ ਕਿ ਸਾਨੂੰ ਥੋੜਾ ਜਿਹਾ ਵੱਡਾ ਝੰਡਾ ਚਾਹੀਦਾ ਹੈ। ਇਹ ਉਹਨਾਂ ਵੀਰਾਂ ਵਾਸਤੇ ਇਹ ਝੰਡੇ ਜਿਹੜੇ ਕਿ ਸਪੈਸ਼ਲ ਤਿਆਰ ਕੀਤੇ ਗਏ ਹਨ। ਅਤੇ ਜੇ ਕਿਸੇ ਵੀਰ ਨੇ ਇਸ ਤੋਂ ਥੋੜਾ ਝੰਡਾ ਛੋਟਾ ਵੀ ਕਰਵਾਉਣਾ ਹੋਵੇ ਜਾਂ ਅਗਲੇ ਬੰਨੇ ਬਾਉਂਡ ਦੇ ਲਾਗੇ ਲਾਉਣ ਵਾਸਤੇ ਵੀ ਬਣਾਉਣਾ ਹੋਵੇ, ਉਹ ਵੀ ਝੰਡੇ ਸਾਡੇ ਕੋਲ ਜਿਹੜੇ ਬਲੈਦਾ ਤਿਆਰ ਮਿਲਣਗੇ। ਤੁਸੀਂ ਦੇਖ ਸਕਦੇ ਹੋ ਕਿ ਇਸ ਸਾਈਜ਼ ਦੇ ਵਿੱਚ ਸਾਡੇ ਕੋਲ ਇਹ ਝੰਡਾ ਜਿਹੜਾ ਬਿਲਕੁਲ ਸਟੀਲ ਦੇ ਵਿੱਚ ਆ। ਇਹ ਤੁਹਾਨੂੰ ਪ੍ਰੋਪਰ ਜਿਹੜਾ ਝੰਡਾ ਹੈ ਬਣਿਆ ਇਸ ਤਰੀਕੇ ਦੇ ਨਾਲ ਮਿਲੇਗਾ, ਸਾਰਾ ਕੁਝ ਇਹਦੇ ਨਾਲ ਨਾਟ ਵੈਲਡਿੰਗ ਹੋਇਆ, ਸਾਰਾ ਕੁਝ ਮਿਲੇਗਾ। ਕਿਉਂਕਿ ਕਈ ਵੀਰਾਂ ਦੀ ਬੜੇ ਚਿਰ ਦੀ ਡਿਮਾਂਡ ਆਉਂਦੀ ਸੀ ਕਿ ਸਾਨੂੰ ਵੱਡੇ ਝੰਡੇ ਜਿਹੜੇ ਕਿ ਤਿਆਰ ਕਰਕੇ ਦਿੱਤੇ ਜਾਣ। ਇਹ ਝੰਡਾ ਸਾਡੇ ਕੋਲ ਬਿਲਕੁਲ ਤਿਆਰ ਹੈ। ਜੇ ਕਿਸੇ ਵੀ ਕਿਸਾਨ ਆਗੂ ਨੇ, ਮੈਂਬਰ ਨੇ ਜਾਂ ਕਿਸੇ ਅਹੁਦੇਦਾਰ ਵੀਰ ਨੇ ਇਹ ਸਾਡੇ ਤੋਂ ਝੰਡੇ ਲੈਣੇ ਹੋਣ ਤਾਂ ਸਾਨੂੰ ਇਸ ਨੰਬਰ ਤੇ ਕਾਲ ਕਰ ਸਕਦਾ ਹੈ, ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਪੰਜ ਪੰਜ ਚਾਰ ਚਾਰ ਚਾਰ। ਅਤੇ ਸਾਡਾ ਐਡਰੈਸ ਹੈ ਪਿੰਡ ਠੱਠਾ, ਨਜ਼ਦੀਕ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਤੁਹਾਨੂੰ ਦੱਸ ਦਈਏ ਕਿ ਸਾਡੇ ਕੋਲ ਜੇ ਕਿਸੇ ਨੇ ਝੰਡੇ ਮੰਗਵਾਉਣੇ ਹੋਣ ਤਾਂ ਸਾਡੇ ਕੋਲ ਸਪੀਡ ਪੋਸਟ ਦਾ ਵੀ ਖਾਸ ਪ੍ਰਬੰਧ ਹੈ। ਧੰਨਵਾਦ, ਸਾਡੇ ਕੋਲ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ।